ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ ਦਾਸਰੇ ਤੇ, ਜੋ ਆਪ ਸਭਨਾਂ ਦੀ ਸੇਵਾ ਦੇ ਵਿੱਚ ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਜੀਵਨ ਦਾ ਕੋਈ ਨਾ ਕੋਈ ਕੌਤਕ ਲੈ ਕੇ ਹਾਜ਼ਰ ਹੁੰਦੇ ਹਾਂ ਭਾਈ, ਜਾਂ ਕਿਸੇ ਗੁਰਬਾਣੀ ਦੇ ਸ਼ਬਦ ਦੀ ਵੀਡੀਓ ਆਪ ਜੀ ਦੀ ਸੇਵਾ ਦੇ ਵਿੱਚ ਜਾਂ ਸ਼ੁੱਧ ਉਚਾਰਨ ਦੀਆਂ ਵੀਡੀਓ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਕਰਦੇ ਹਾਂ। ਕੁਝ ਦਿਨਾਂ ਤੋਂ ਸੰਗਤਾਂ ਦਾ ਹੁਕਮ ਹੈ ਭਾਈ ਕਿ 10 ਗੁਰੂ ਸਾਹਿਬਾਨ ਦੇ ਜੀਵਨ ਦਾ, ਅਵਤਾਰ ਸਥਾਨ ਦਾ, ਮਾਤਾ ਪਿਤਾ ਦਾ ਵੇਰਵਾ ਦੱਸਿਆ ਜਾਵੇ, ਤਾਂ ਜੋ ਬੱਚਿਆਂ ਨੂੰ ਸਤਿਗੁਰੂ ਮਹਾਰਾਜ ਦੇ ਜੀਵਨ ਕਾਲ ਦੀ ਸੇਧ ਮਿਲ ਸਕੇ, ਜਾਣਕਾਰੀ ਹੋ ਸਕੇ ਬੱਚਿਆਂ ਨੂੰ। ਆਓ ਅੱਜ ਆਪ ਜੀ ਦੀ ਸੇਵਾ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਸਥਾਨ ਤੇ ਉਹਨਾਂ ਦੀ ਸੰਤਾਨ ਤੇ ਸਤਿਗੁਰੂ ਮਹਾਰਾਜ ਨੇ ਉਦਾਸੀਆਂ ਕਿਹੜੇ-ਕਿਹੜੇ ਸੰਨ ਦੇ ਵਿੱਚ ਸ਼ੁਰੂ ਕੀਤੀਆਂ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਇਹ ਸਾਰਾ ਜੋ ਬਿਰਤਾਂਤ ਹੈ, ਜੋ ਸਤਿਗੁਰਾਂ ਦੇ ਜਿਤਨਾ ਵੀ ਜੀਵਨ ਕਾਲ ਦੇ ਵਿੱਚ ਉਹਨਾਂ ਨੇ ਸਾਡੇ ਲਈ ਕੀਤਾ ਭਾਈ, ਇਹ ਸਾਰਾ ਭਾਈ ਸੰਤੋਖ ਸਿੰਘ ਜੀ ਦੁਆਰਾ ਰਚਿਤ ਸੂਰਜ ਪ੍ਰਕਾਸ਼ ਦੇ ਵਿੱਚੋਂ ਲਿਆ ਗਿਆ ਹੈ। ਆਪ ਜੀ ਕਿਰਪਾ ਕਰਕੇ ਸਰਵਣ ਕਰਨਾ ਜੀ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਵਤਾਰ ਕੱਤਕ ਦੀ ਪੂਰਨਮਾਸੀ ਸੰਮਤ 1526 ਬਿਕਰਮੀ ਨੂੰ ਸ੍ਰੀ ਨਨਕਾਣਾ ਸਾਹਿਬ, ਰਾਏ ਭੋਏ ਦੀ ਤਲਵੰਡੀ, ਜੋ ਅੱਜ ਪਾਕਿਸਤਾਨ ਦੇ ਵਿੱਚ ਸਥਿਤ ਹੈ, ਵਿਖੇ ਹੋਇਆ। ਸਤਿਗੁਰੂ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਲਿਆਣ ਦਾਸ ਅਤੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਹੈ। ਸਤਿਗੁਰੂ ਜੀ ਦਾ ਵਿਆਹ ਕਾਲ, ਮਹਾਰਾਜ ਜੀ ਦਾ ਵਿਆਹ ਕਾਰਜ ਪੱਖੋ ਕੇ ਰੰਧਾਵੇ ਦੇ ਮੂਲ ਚੰਦ ਚੋਣੇ ਖੱਤਰੀ ਦੀ ਸੁਪੁੱਤਰੀ ਸ੍ਰੀ ਸੁਲੱਖਣੀ ਜੀ ਨਾਲ ਬਟਾਲੇ ਦੇ ਵਿੱਚ ਹੋਇਆ।
ਅਤੇ ਸਤਿਗੁਰੂ ਮਹਾਰਾਜ ਦੀਆਂ ਦੋ ਸੰਤਾਨਾਂ ਨੇ, ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਅਤੇ ਛੋਟੇ ਪੁੱਤਰ ਦਾ ਨਾਮ ਸ੍ਰੀ ਲਖਮੀ ਦਾਸ ਹੈ। ਸਤਿਗੁਰੂ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ, ਲੋਕਾਈ ਨੂੰ ਤਾਰਨ ਵਾਸਤੇ ਚਾਰ ਯਾਤਰਾਵਾਂ ਕੀਤੀਆਂ ਆਪਣੇ ਜੀਵਨ ਦੇ ਵਿੱਚ। ਪਹਿਲੀ ਉਦਾਸੀ ਪੂਰਬ ਦੀ ਹੈ, ਸੰਮਤ 1554 ਬਿਕਰਮੀ ਨੂੰ ਪੂਰਬ ਵੱਲ ਸਤਿਗੁਰਾਂ ਦੀ ਪਹਿਲੀ ਉਦਾਸੀ ਹੈ, ਪਹਿਲੀ ਯਾਤਰਾ। ਤੇ ਦੂਸਰੀ ਉਦਾਸੀ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਦੱਖਣ ਦੀਆਂ ਸੰਗਤਾਂ ਨੂੰ ਤਾਰਨਾ ਕੀਤਾ। ਦੱਖਣ ਵੱਲ ਦੀ ਉਦਾਸੀ 1567 ਬਿਕਰਮੀ ਦੀ ਹੈ ਭਾਈ। ਤੇ ਤੀਸਰੀ ਉਦਾਸੀ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਉੱਤਰ ਵੱਲ ਨੂੰ। ਉੱਤਰ ਦੀ ਉਦਾਸੀ ਹੈ 1571 ਬਿਕਰਮੀ। ਤੇ ਚੌਥੀ ਉਦਾਸੀ ਹੈ ਪੱਛਮ ਵੱਲ ਦੀ। ਪੱਛਮ ਦੀ ਉਦਾਸੀ ਸੰਮਤ 1575 ਬਿਕਰਮੀ ਨੂੰ ਸ਼ੁਰੂ ਹੋਈ ਹੈ ਭਾਈ। ਇਹ ਸਤਿਗੁਰੂ ਮਹਾਰਾਜ ਦੀਆਂ ਜੋ ਚਾਰੇ ਉਦਾਸੀਆਂ ਨੇ, ਜਦ ਕਿਸੇ ਦਿਨ ਸਮਾਂ ਬਣਿਆ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇਹ ਉਦਾਸੀਆਂ ਤੇ ਵੀ ਵੀਡੀਓ ਆਪਾਂ ਕਿਸੇ ਦਿਨ ਬਣਾਵਾਂਗੇ। ਬਹੁਤ ਕੌਤਕ ਨੇ ਮਹਾਰਾਜ ਦੇ ਇਹਨਾਂ ਉਦਾਸੀਆਂ ਦੇ ਵਿੱਚ, ਬਹੁਤ ਲੰਬਾ ਇਤਿਹਾਸ ਹੈ। ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿੱਥੇ ਜਿੱਥੇ ਚਰਨ ਪਾਏ ਸਾਰਾ ਵੇਰਵਾ ਆਪ ਜੀ ਦੇ ਚਰਨਾਂ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਪਹਿਲੀ ਉਦਾਸੀ ਦੇ ਪਿੱਛੋਂ ਸਤਿਗੁਰੂ ਮਹਾਰਾਜ ਨੇ ਨਗਰ ਵਸਾਇਆ ਹੈ ਕਰਤਾਰਪੁਰ। ਪਹਿਲੀ ਉਦਾਸੀ ਦੇ ਪਿੱਛੋਂ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਕਰਤਾਰਪੁਰ ਨਗਰ ਵਸਾਉਣਾ ਕੀਤਾ ਰਾਵੀ ਦੇ ਕੰਢੇ। ਸਤਿਗੁਰੂ ਮਹਾਰਾਜ ਆਪਣੇ ਜੀਵਨ ਦੇ ਕੌਤਕ ਕਰਦੇ ਹੋਏ ਅੱਸੂ ਵਦੀ 10 1596 ਬਿਕਰਮੀ ਨੂੰ ਸ੍ਰੀ ਕਰਤਾਰਪੁਰ, ਜੋ ਹੁਣ ਸਿਆਲਕੋਟ, ਜ਼ਿਲ੍ਹਾ ਸਿਆਲਕੋਟ ਪਾਕਿਸਤਾਨ ਦੇ ਵਿੱਚ ਸਥਿਤ ਹੈ, ਵਿੱਚ ਜੋਤੀ ਜੋਤ ਸਮਾਏ। ਇਹ ਸੀ ਸਤਿਗੁਰੂਆਂ ਦੇ ਜੀਵਨ ਦੀ ਮੁੱਢਲੀ ਜਾਣਕਾਰੀ ਭਾਈ। ਭਾਈ ਸੰਤੋਖ ਸਿੰਘ ਜੀ ਦੀ ਰਚਿਤ ਸੂਰਜ ਪ੍ਰਕਾਸ਼ ਦੇ ਅਨੁਸਾਰ। ਕੋਈ ਤਰੁੱਟੀ, ਕੋਈ ਗਲਤੀ ਰਹਿ ਗਈ ਹੋਵੇ, ਸੰਗਤ ਬਖਸ਼ਣ ਯੋਗ ਹੈ ਭਾਈ, ਖਿਮਾ ਕਰ ਦੇਣਾ।
ਇਸੇ ਤਰ੍ਹਾਂ ਦਸਾਂ ਗੁਰੂਆਂ ਦੇ ਜੀਵਨ ਕਾਲ ਦਾ ਵੇਰਵਾ ਆਪ ਜੀ ਦੇ ਚਰਨਾਂ ਦੇ ਵਿੱਚ, ਆਪ ਜੀ ਦੀ ਸੇਵਾ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਭਾਈ। ਆਪ ਜੀ ਨੇ ਪ੍ਰਵਾਨ ਕਰਨਾ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਬਣਾਉਣਾ ਭਾਈ। ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਵਿੱਦਿਆ ਵੀ ਬੱਚਿਆਂ ਨੂੰ ਦੇਣਾ। ਚੰਗੇ ਜੀਵਨ, ਬੱਚਿਆਂ ਦਾ ਚੰਗਾ ਜੀਵਨ ਆਚਰਣ ਹੋ ਸਕੇ, ਆਪ ਜੀ ਨੇ ਕਿਰਪਾ ਕਰਨੀ। ਸਾਰੇ ਬੱਚਿਆਂ ਨੂੰ ਆਪ ਕੋਲ ਬੈਠ ਕੇ ਸਤਿਗੁਰੂ ਮਹਾਰਾਜ ਦੀਆਂ ਸਾਖੀਆਂ, ਸਤਿਗੁਰੂ ਮਹਾਰਾਜ ਦੇ ਜੀਵਨ ਕਾਲ ਬਾਰੇ ਦੱਸਣਾ। ਗੁਰਬਾਣੀ ਪੜ੍ਹਨ ਦੇ ਆਦੀ ਬੱਚਿਆਂ ਨੂੰ ਬਣਾਉਣਾ ਹੈ ਭਾਈ। ਹਰ ਰੋਜ਼ ਘੱਟ ਤੋਂ ਘੱਟ ਨਿਤਨੇਮ ਦੇ ਵਿੱਚ ਬੱਚਿਆਂ ਨੂੰ ਕੋਲ ਬਿਠਾਉਣਾ ਕਰਿਆ ਕਰੋ ਭਾਈ। ਮਹਾਰਾਜ ਕਿਰਪਾ ਕਰੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਸਤਿਗੁਰੂ ਮਹਾਰਾਜ, ਸਭਨਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਸੰਪੂਰਨ ਕਰਨ ਭਾਈ। ਕੱਲ੍ਹ ਨੂੰ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਕਾਲ ਬਾਰੇ ਆਪ ਜੀ ਦੀ ਸੇਵਾ ਦੇ ਵਿੱਚ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।